ਸਵਾਗਤ ਹੈ ਜੀ ਤੁਹਾਡਾ ਆਪਣੇ ਫੇਸਬੁੱਕ ਪੇਜ ਤੇ YouTube channel ਤੇ ਜੀ। ਅੱਜ ਪਿੰਡ ਦਾਰਾਪੁਰ ਪਹੁੰਚੇ ਸੀ ਜੀ, ਅੱਜ ਜੀਰੇ ਦਾ ਟੂਰ ਸੀਗਾ। ਤੇ ਜਿਹੜੇ ਵੀ ਮੇਰੇ ਵੀਰ ਗਰੁੱਪ 'ਚ ਐਡ ਹੋਣਾ ਚਾਹੁੰਦੇ ਆ, ਮੈਨੂੰ ਹੈਲੋ ਲਿਖ ਕੇ ਤੇ ਏਰੀਏ ਦਾ ਨਾਮ ਲਿਖ ਕੇ ਭੇਜ ਦਿਆ ਕਰੋ ਜੀ। ਆਪਣਾ ਪੰਜਾਬ ਟੂਰ ਗਰੁੱਪ ਬਣਿਆ ਹੋਇਆ ਤੇ ਉਹਦੇ 'ਚ ਕਰੀਬ ਸੌ ਦੇ ਕਰੀਬ ਹੋ ਗਿਆ ਜੀ। ਜਿਵੇਂ ਅੱਜ ਮੈਂ ਚਾਰ ਪੰਜ ਕੇਸਾਂ ਤੇ ਇੱਧਰ ਜਾਣਾ, ਥੋੜਾ ਜਿਹਾ ਫਿਰ ਸੌਖਾ ਹੋ ਜਾਂਦਾ। ਇੱਕ ਤੇ ਤੁਹਾਨੂੰ ਪਤਾ ਮੈਨੂੰ ਵੀ ਔਖਾ ਤੇ ਅਗਲੇ ਨੂੰ ਵੀ ਇੰਨਾ ਖਰਚਾ ਦੇਣਾ ਔਖਾ। ਇਹ ਗਰੁੱਪ ਤਾਂ ਹੀ ਬਣਾਇਆ ਵੀ ਚਲੋ ਸਾਰਿਆਂ ਨੂੰ ਸਾਰਿਆਂ ਦੇ ਪਸ਼ੂ ਵੀ ਦੇਖੇ ਜਾਣ ਜੀ ਤੇ ਕਿਸੇ ਨੂੰ ਬਾਹਲਾ ਖਰਚਾ ਵੀ ਨਾ ਪਵੇ। ਧੰਨਵਾਦ ਜੀ, ਇਹ ਚੀਜ਼ ਨੂੰ ਨੋਟ ਕਰਿਓ ਜੀ ਤੇ ਆਪਦਾ ਨੰਬਰ ਤੇ ਪਿੰਡ ਲਿਖ ਕੇ, ਮੇਰੇ ਦੂਜਾ ਨਾਮ ਤੇ ਪਿੰਡ ਲਿਖ ਕੇ ਆਪਦਾ ਉਹਦੇ ਤੇ ਜ਼ਰੂਰ ਭੇਜੋ ਜੀ ਮੇਰੇ WhatsApp number ਤੇ, ਜਿਹੜੇ ਬੰਦੇ ਗਰੁੱਪ 'ਚ ਐਡ ਹੋਣਾ ਚਾਹੁੰਦੇ ਆ ਤੇ ਆਪਾਂ ਨੂੰ ਘਰੇ ਬੁਲਾਉਣਾ ਚਾਹੁੰਦੇ ਆ ਜੀ, ਰਿਪੀਟਰ ਪਸ਼ੂ ਵਾਲੇ ਖਾਸ ਕਰਕੇ। ਅੱਜ ਬਾਈ ਦੇ ਆ ਦੋ ਗਾਵਾਂ ਜੀ, ਇੱਕ ਉਹ ਲਾਲ ਗਾਂ ਤਿੰਨ ਮਹੀਨਿਆਂ ਬਾਅਦ ਬਾਈ ਕਹਿੰਦਾ ਹੀਟ ਚ ਆਈ ਸੀ। ਚਲੋ ਆਪਾਂ ਇਹਦਾ ਕੁਝ ਕਰ ਨਹੀਂ ਸਕੇ ਕਿਉਂ ਸ਼ਨੀਵਾਰ ਇਹ ਆਈ ਹੋਈ ਹੈ ਜੀ ਇਹਦੇ, ਪਰ ਇਹਨੇ ਗੰਦ ਬਹੁਤ ਸਿੱਟਿਆ। ਤੇ ਬਾਈ ਨੇ ਆਪਣੀ ਵੀਡੀਓ ਤਾਂ ਦੇਖੀ ਸੀ ਉਹ ਮੈਟਰੀਸੈਫ ਟਿਊਬ ਵਾਲੀ ਤੇ, ਪਰ ਬਾਈ ਉਹ ਉਦੋਂ ਘਰੇ ਨਹੀਂ ਸੀਗਾ। ਕਿੰਨਾ ਗੰਦ ਵਾਹਵਾ ਸਿੱਟਿਆ ਬਾਈ ਇਹਨੇ?
ਹਾਂ ਬਾਈ, ਵਾਹਵਾ ਸਿੱਟਿਆ।
ਤੇ ਤੁਸੀਂ ਕਿਹਾ ਸੀ ਡਾਕਟਰ ਨੂੰ ਵੀ ਭਰ ਦਿਓ?
ਹਾਂ, ਮੈਂ ਕਿਹਾ ਸੀ, ਮੈਂ ਕਿਹਾ ਨਾਲ ਕੋਈ ਦਵਾਈ ਭਰ ਦੇ ਚੱਲ ਇਹਦੇ।
ਹਾਂ ਹਾਂ, ਨਾਲ ਦਵਾਈ ਤਾਂ ਤੁਹਾਨੂੰ ਮੈਂ ਦੱਸਿਆ ਵੀ ਇਲੈਕਸ਼ਨ ਹੀ ਭਰੀ ਜਾਂਦੀ ਹੈ ਜੀ।
ਹਾਂਜੀ ਹਾਂਜੀ।
ਤੇ ਪਰ ਜੇ ਤੁਸੀਂ ਜ਼ਿਆਦਾ ਗੰਦ ਸਿੱਟਦੀ ਹੈ ਤਾਂ ਉੱਥੇ ਇਲੈਕਸ਼ਨ ਨਹੀਂ ਕੰਮ ਕਰਦੀ, ਨਾਰਮਲ ਦਵਾਈ 'ਚ ਉਹਦੇ 'ਚ ਕੰਮ ਕਰ ਜਾਂਦੀ ਇਨਫੈਕਸ਼ਨ 'ਚ। ਤੇ ਇੱਥੇ ਤੁਸੀਂ ਮੈਟਰੀਸੈਫ ਟਿਊਬ ਭਰਾ ਸਕਦੇ ਹੁੰਦੇ ਆ। ਅੱਗੇ ਵੀ ਮੈਂ ਇੱਕ ਦੋ ਵੀਡੀਓ 'ਚ ਬੋਲਿਆ ਤੇ ਆਪਾਂ ਤੁਹਾਨੂੰ ਰਿਜ਼ਲਟ ਵੀ ਦਿਖਾਏ ਆ ਜੀ ਵੀ ਪਸ਼ੂ ਗੱਭਣ ਚੈੱਕ ਵੀ ਕੀਤੇ ਵੇ ਆਪਾਂ। ਤੇ ਇੱਕ ਆ ਕਾਲੀ ਗਾਂ ਜੀ, ਤੇ ਇਹ ਲਕੋਰੀਆ ਸਿੱਟਦੀ ਰਹਿੰਦੀ ਹੈ ਜੀ ਥੋੜੀ ਜੀ। ਚਲੋ ਇਹਦੇ 'ਚ ਬਾਈ ਨੂੰ ਵੀ ਚਲੋ ਕਈ ਵਾਰੀ ਅਵੇਅਰਨੈਸ ਹੋ ਜਾਂਦੀ ਹੈ। ਬਾਈ ਨੂੰ ਇਹ ਸੀਗਾ ਵੀ ਚਲੋ ਗਰਮੀ ਆ ਗਈ ਗਾਂ, ਇਹਨੂੰ ਹਜੇ ਸੂਈ ਨੂੰ ਤਿੰਨ ਕੁ ਮਹੀਨੇ ਹੀ ਹੋਏ ਆ ਜੀ ਤੇ ਤਿੰਨ ਵਾਰੀ ਇਹ ਹੀ ਕਰਵਾਤੀ ਆ ਇਹਦੇ। ਤੇ ਇਹਨੂੰ ਲਕੋਰੀਆ ਅਸਲ 'ਚ, ਤੇ ਛੇ ਛੇ ਸੱਤ ਦਸ ਦਿਨ ਹੀਟ ਰੱਖਦੀ ਹੈ ਇਹ। ਇਹਦੇ 'ਚ ਤੁਸੀਂ ਪ੍ਰੈਗਸਟੇ ਗੋਲਡ ਪਾਊਡਰ ਤੁਹਾਨੂੰ ਦੱਸਿਆ ਸੀਗਾ, ਫੜਕੜੀ 'ਚ ਪਾ ਫੜਕੜੀ ਵਿੱਚ ਦੋ ਸੌ ਗ੍ਰਾਮ ਪਾ ਕੇ ਇਹਨੂੰ ਦੇ ਸਕਦੇ ਆ। ਬਾਈ ਨੂੰ ਅੱਜ ਦੱਸਿਆ ਜੀ, ਇਹ ਸੈਂਕਰੋ ਕਰਕੇ ਗੱਭਣ ਹੋਊਗੀ, ਜਿਹੜੀ ਇੰਨੇ ਦਿਨ ਗਾਂ ਹੀਟ ਰੱਖਦੀ ਆ ਉਹਨੇ ਗੱਭਣ ਨਹੀਂ ਹੋਣਾਗਾ, ਤੇ ਉਹ ਸੈਂਕਰੋ ਤੇ ਹੀ ਗੱਭਣ ਹੋਊਗੀ। ਇਹ ਸੈਂਕਰੋ ਦਾ ਬਸ ਇਹਦੇ 'ਚ ਹੱਲ ਇਹ ਹੁੰਦਾ ਵੀ ਜਦੋਂ ਹੀਟ 'ਚੋਂ ਪਸ਼ੂ ਹਟ ਜੇ, ਜਿਵੇਂ ਸੱਤ ਦਿਨ ਹੀਟ ਰੱਖਦੀ ਆ ਤੇ ਆਪਾਂ ਨੂੰ ਪਤਾ ਵੀਹ ਦਿਨਾਂ ਬਾਅਦ ਹੀਟ 'ਚ ਆ ਜਾਣਾ, ਤੀਜੇ ਕੁ ਦਿਨ ਇਹਦੇ ਹੀਟ ਹਟੀ ਤੋਂ ਵੀ ਤੁਸੀਂ ਸੈਂਕਰੋ ਸ਼ੁਰੂ ਕਰ ਦੇਣੀ ਹੈ। ਇਹਦੇ ਆਪਾਂ ਅੱਜ ਦਵਾਈ ਭਰੀ ਆ, ਕਿਉਂਕਿ ਹਜੇ ਵੀ ਤਾਰਾਂ ਕਰੀ ਜਾਂਦੀ ਸੀਗੀ ਜਦੋਂ ਮੈਂ ਆਇਆ। ਇਹਨੂੰ ਕਿੰਨੇ ਕਿੰਨੇ ਦਿਨ ਹੋ ਗਏ ਬਾਈ ਇਹਨੂੰ ਅੱਜ?
ਇਹਨੂੰ ਬਾਈ ਸੱਤ ਅੱਠ ਦਿਨ ਹੋ ਗਏ ਇਸ ਤਰ੍ਹਾਂ ਹੀ।
ਇੰਨੇ ਇੰਨੇ ਦਿਨ ਜਿੰਨੇ ਵਾਰੀ ਵੀ ਭਰਾਇਆ ਇੰਨੇ ਦਿਨ
ਹਾਂ, ਆਏਂ ਕਰੀ ਆਏਂ ਹਾਂ ਹੀ ਕਰਦੀ, ਤਾਰਾਂ ਸਿੱਟੀ ਜਾਂਦੀ ਵਾ।
ਠੀਕ ਹੈ ਜੀ, ਬਾਡੀ weight ਪੂਰਾ ਪਸ਼ੂਆਂ ਦਾ। ਬਾਈ ਦੇ ਸ਼ੌਂਕ ਬਹੁਤ ਆ, ਪਸ਼ੂ ਤੁਹਾਨੂੰ ਸਾਰੇ ਦਿਖਾਵਾਂਗੇ। ਉਹ ਜਿਹੜੇ ਪਰਲੇ ਪਾਸੇ ਤਿੰਨ ਪਸ਼ੂ ਆ, ਬਾਈ ਨੇ ਹੁਣ ਮੁੱਲ ਖਰੀਦਿਆ ਤੋਕੜ ਗੱਭਣ, ਤੇ ਇਹ ਬਾਈ ਦੇ ਪਹਿਲਾਂ ਵਾਲੇ ਪਸ਼ੂ ਘਰ ਦੇ ਆ ਤੇ ਕੱਟੀਆਂ ਵੀ ਚੰਗੀਆਂ। ਇੱਕ ਬਾਈ ਨੇ ਆ ਮੱਝ ਲਈ ਸੀ ਜੀ, ਇਹਦੇ ਅੱਜ ਸੈਂਕਰੋ ਕੀਤੀ ਆ। ਇਹ ਕਿੰਨੇ ਦੀ ਖਰੀਦੀ ਸੀ ਮੱਝ ਬਾਈ ਆਪਾਂ?
ਬਾਈ ਇਹ ਡੇਢ ਲੱਖ ਦੀ ਲਈ ਸੀ ਆਪਾਂ।
ਤੇ ਇਹਦਾ ਕੀ ਕਹਾਣੀ ਆ ਬਾਈ ਇਹਦੀ?
ਇਹ ਬਾਈ ਜੀ ਤਿੰਨਾਂ ਮਹੀਨਿਆਂ ਬਾਅਦ ਖਾਲੀ ਨਿਕਲ ਗਈ ਇਹ।
ਠੀਕ।
ਹੁਣ ਦੋ ਮਹੀਨੇ ਹੋ ਗਏ ਬਾਈ, ਨਾ ਇਹਨੇ ਰੰਭੀ ਆ ਨਾ ਤਾਰ ਕੀਤੀ ਆ, ਹੀਟ 'ਚ ਹੀ ਨਹੀਂ ਆਈ ਮੁੜ ਕੇ।
ਹੀਟ 'ਚ ਹੀ ਨਹੀਂ ਆਈਗੀ।
ਹਾਂ, ਜਦੋਂ ਚੈੱਕ ਕਰਾਈ ਸੀ ਡਾਕਟਰ ਕਹਿੰਦਾ ਵੀ ਇਹਦਾ ਅੰਡਾ ਨਹੀਂ ਟੁੱਟਿਆਗਾ।
ਹਾਂ।
ਤੇ ਖਾਲੀ ਆ ਕਹਿੰਦਾ। ਉਦੋਂ ਬਾਅਦ ਇਹ ਬਾਈ ਹੀਟ ਚ ਹੀ ਨਹੀਂ ਆਈਗੀ।
ਖਾਲੀ ਹੈ, ਠੀਕ। ਅੱਛਾ, ਹੀਟ 'ਚ ਹੀ ਨਹੀਂ ਆਈ।
ਪੰਜ ਮਹੀਨੇ ਵੇਸਟ ਹੋ ਗਏ ਸਮਝ ਲਾ।
ਅੱਛਾ, ਪੰਜ ਮਹੀਨੇ ਵਿੱਚ।
ਮੱਝ ਬਹੁਤ ਚੰਗੀ, ਅਠਾਰਾਂ ਉੱਨੀ ਕਿਲੋ ਦੁੱਧ ਬਾਈ ਅਠਾਰਾਂ ਕਿਲੋ ਸੀਗਾ ਇਹਦੇ।
ਉਦੋਂ ਦੁੱਧ ਕਿੰਨਾ ਕੁ ਸੀ ਬਾਈ? ਮਿਨਰਲ ਮਿਕਸਚਰ ਰੈਗੂਲਰ ਪਾਉਣੇ ਆ ਬਾਈ?
ਉਹ ਬਾਈ ਮੈਂ ਰੈਗੂਲਰ ਪਾਉਣਾ ਸਾਰੇ ਮਹਾ।
ਰੈਗੂਲਰ ਪਾਉਣੇ ਆ। ਵੈਸੇ ਉਹ ਤੇਰੇ ਪਸ਼ੂਆਂ ਦੀ ਸਿਹਤ ਹੀ ਦੱਸਦੀ ਹੈ।
ਹਾਂ, ਉਹ ਤਾਂ ਰੈਗੂਲਰ ਪਾਉਣਾ ਬਾਈ ਮੈਂ।
ਡੀਵਰਮਿੰਗ ਰੈਗੂਲਰ ਆ, ਠੀਕ ਹੈ ਜੀ।
ਹਾਂਜੀ ਹਾਂਜੀ,
ਡੀਵਰਮਿੰਗ ਰੈਗੂਲਰ ਕਰਦੇ ਆ ਤੇ ਮਿਨਰਲ ਮਿਕਸਚਰ ਵੀ।
ਬਿਲਕੁਲ ਬਿਲਕੁਲ, ਹਾਂਜੀ ਹਾਂਜੀ।
ਤੇ ਇਹਦੇ ਆਪਾਂ ਅੱਜ ਸੈਂਕਰੋ ਕੀਤੀ ਹੈ ਜੀ, ਕਿਉਂ ਆਪਣੇ ਕੋਲ ਟਾਈਮ ਹੈ ਨਹੀਂਗਾ, ਗਾਂ ਗਾਂ ਗਰਮੀ ਆ। ਤੇ ਵੈਸੇ ਬਾਈ ਟੀਕੇ ਲਿਆਈ ਬੈਠਾ ਸੀ ਆਪਣੀ ਵੀਡੀਓ ਦੇਖ ਕੇ, ਉਹ ਭੈਣੀ ਰੋੜਾ ਵਾਲੀ, ਤੇ ਉਹ ਅੰਕਲ ਦੀ ਮੱਝ ਦੀ ਵੀ ਆਪਾਂ ਕੀਤੀ ਸੀ ਜੀ ਸੈਂਕਰੋ ਤੇ ਸਹੀ ਹੋ ਗਿਆ, ਸਕਸੈਸ ਆ ਕੰਮ, ਰੱਬ ਸੁੱਖ ਰੱਖੇ, ਸੌ ਪਰਸੈਂਟ ਉਹ ਗੱਭਣ ਹੋ ਜੂ। ਬਾਈ ਨੂੰ ਇੱਕ ਚੀਜ਼ ਹੋਰ ਦੱਸੀ ਆ ਵੀ ਜੇ ਸੈਂਕਰੋ ਤੇ ਪੰਜਾਹ ਪਰਸੈਂਟ ਚਾਂਸ ਹੁੰਦੇ ਆ ਗੱਭਣ ਦੇ, ਤੇ ਪਰ ਜੇ ਨਹੀਂ ਹੁੰਦੀ ਤਾਂ ਅਗਲੀ ਹੀਟ ਤੇ ਕਨਫਰਮ ਗੱਭਣ ਹੋ ਜਾਂਦਾ ਜੀ। ਪਸ਼ੂ ਦਾ ਸਰਕਲ ਚੱਲ ਪੈਂਦਾ, ਜਿਹੜੀ ਮੇਨ ਚੀਜ਼ ਆ ਵੀ ਜਿਹੜਾ ਹਾਰਮੋਨ ਇਨਬੈਲੈਂਸ ਹੁੰਦਾ ਉਹ ਸੈੱਟ ਹੋ ਜਾਂਦਾ, ਉਹ ਚੱਲ ਪੈਂਦਾ। ਸੈਂਕਰੋ ਆਪਾਂ ਤਾਂ ਕਰਦੇ ਆ। ਤੇ ਆਹ ਕੱਟੀਆਂ ਬਾਈ ਕੋਲੇ ਜੀ ਦੋ, ਉਹ ਮੱਝਾਂ ਦੇ ਮਗਰ ਆਈਆਂ ਬਾਈ।
ਹਾਂ ਬਾਈ, ਇਹ ਪੰਜਾਂ ਸਾਢੇ ਪੰਜਾਂ ਪੰਜਾਂ ਮਹੀਨੇ ਦੀਆਂ ਬਾਈ ਦੋਨੇ।
ਆਹ ਸਾਢੇ ਪੰਜ ਮਹੀਨਿਆਂ ਦੀ ਕੱਟੀ ਹੈ ਜੀ। ਕਿਹੜੇ ਟੀਕੇ ਦੀ ਹੈ ਬਾਈ ਇਹ?
ਇਹ ਬਾਈ ਰਤਨ ਦੀ ਆ, ਰਤਨ ਬੋਲਦੀ ਪਿੰਦੀ ਆ ਇਹਦੀ ਰਤਨ।
ਪਿੰਦੀ ਸਿੱਧੂ ਦਾ ਜਿਹੜਾ ਰਤਨ ਬੁੱਲ ਹੈ ਜੀ, ਉਹਦੀ ਹੈ ਇਹ।
ਹਾਂ, ਉਹ ਉਹਦੀ ਹੈ ਜੀ। ਹਾਂਜੀ,
ਤੇ ਇਹਦੀ ਮਾਂ ਦਾ ਕੀ ਰਿਕਾਰਡ ਆ ਬਾਈ?
ਇਹ ਸਿਰਫ ਬਾਈ ਅਠਾਰਾਂ ਉੱਨੀ ਕਿਲੋ।
ਅੱਛਾ, ਇਹਦੀ ਹੈ, ਠੀਕ ਹੈ।
ਹਾਂ, ਇਹਦਾ ਥਾਣ ਥਾਣ ਘਟ ਗਿਆ ਸੀਗਾ, ਫਿਰ ਵੀ ਉੱਨੀ ਕਿਲੋ ਦੁੱਧ ਦਿੱਤਾ ਇਹਨੇ।
ਤੁਸੀਂ ਆਪਦੇ ਹੱਥੀਂ ਟੀਕਾ ਭਰਾਇਆ? ਹਾਂ, ਨਹੀਂ ਆਪਦੇ ਹੱਥੀਂ ਟੀਕਾ ਭਰਾਇਆ ਤੁਸੀਂ?
ਨਹੀਂ, ਇਹ ਬਈ ਨਾਲ ਆਈ, ਉਹ ਬੰਦਿਆਂ ਨੇ ਗਰੰਟੀ ਦਿੱਤੀ ਸੀ ਮੈਨੂੰ, ਖਰੀਦੀ ਆ ਉਹ ਬੰਦੇ ਕੱਟੀ ਦਿੰਦੇ ਨਹੀਂ ਸੀ, ਮੈਂ ਧੱਕੇ ਨਾਲ ਲੈ ਕੇ ਆ ਗਿਆ।
ਅੱਛਾ, ਤੁਸੀਂ ਖਰੀਦੀ ਹੈ ਮੱਝ ਸੱਜਰ। ਸੱਜਰ ਕਿੰਨੇ ਦੀ ਖਰੀਦੀ ਸੀ ਇਹ?
ਇਹ ਬਾਈ ਡੇਢ ਲੱਖ ਦੀ ਲਈ ਸੀ ਆਪਾਂ।
ਅੱਛਾ, ਡੇਢ ਦੀ ਲਈ ਸੀਗੀ, ਠੀਕ ਹੈ।
ਹਾਂ, ਇਹ ਤਕਰੀਬਨ ਉਦੋਂ ਵੀਹ ਕੁ ਦਿਨਾਂ ਦੀ ਸੂਈ ਸੀ ਬਾਈ ਇਹ। ਦੁੱਧ ਚੋ ਚੋ ਕੇ ਲਿਆਈ ਦੁੱਧ ਮੈਂ।
ਅੱਛਾ, ਤੇ ਉੱਨੀ ਉੱਨੀ ਕਿਲੋ ਦੁੱਧ ਦਿੱਤਾ ਇਹਨੇ ਹੈ,
ਹਾਂ, ਇਹਦਾ ਥਣ ਘੱਟ ਸੀਗਾ ਉਦੋਂ ਵੀ, ਮੈਨੂੰ ਦੱਸ ਕੇ ਦਿੱਤੀ ਬੰਦੇ ਨੇ, ਜੇ ਥਣ ਬਰਾਬਰ ਹੋਊ ਅਗਲੇ ਸੂਏ ਦੁੱਧ ਘੱਟੋ ਘੱਟ ਵੀ ਇੱਕੀ ਬਾਈ ਕਿਲੋ ਦਿਓ।
ਠੀਕ ਹੈ। ਹਾਂ, ਜੇ ਥਣ ਬਰਾਬਰ ਹੁੰਦਾ ਨਾ ਬਈ ਤੇ ਮੱਝ ਵੀ ਦੋ ਪਲੱਸ ਮਿਲਣੀ ਸੀ ਤੁਹਾਨੂੰ।
ਹਾਂ, ਤਾਂ ਹੀ ਘੱਟ ਮਿਲ ਗਈ ਆਪਾਂ ਨੂੰ ਇਹ।
ਹਾਂ, ਤਾਂ ਹੀ ਘੱਟ ਮਿਲੀ ਆ। ਹਾਂ, ਨਹੀਂ ਤਾਂ ਪਹਿਲੀ ਗੱਲ ਇਹੋ ਜਿਹੀ ਮੱਝ ਕੋਈ ਵੇਚਦਾ ਹੀ ਨਹੀਂਗਾ।
ਹਾਂ, ਨਹੀਂ ਵੇਚਦਾ ਬਈ, ਨਹੀਂ ਵੇਚਦਾ, ਪਰ ਉਹਨੇ ਬੰਦੇ ਨੇ ਆਪਾਂ ਨੂੰ ਦੱਸ ਕੇ ਦਿੱਤੀ ਸੀਗੀ।
ਹਾਂ, ਤੇ ਠੀਕ ਆ।
ਆਹ ਇਸ ਮੱਝ ਦੀ ਕੱਟੀ ਹੈ, ਇਹਦਾ ਮੈਨੂੰ ਪਤਾ ਨਹੀਂ, ਵੈਸੇ ਕੱਟੀ ਚੰਗੀ ਲੱਗਦੀ ਮੈਨੂੰ।
ਹਾਂ, ਤੇ ਕੱਟੀ ਇਦੋਂ ਵੀ ਚੰਗੀ ਆ ਬਈ ਇਹ।
ਹਾਂ, ਇਹ ਇਸ ਮੱਝ ਇਹਦਾ ਹੈਗਾ, ਇਹ ਸਤਾਰਾਂ ਕਿਲੋ ਰਿਕਾਰਡ ਆ ਦਾ ਬਾਈ।
ਹਾਂ, ਬਹੁਤ ਚੰਗੀ ਕੱਟੀ ਹੈ। ਅੱਛਾ, ਇਹ ਸਤਾਰਾਂ ਕਿਲੋ ਵਾਲੀ ਆ, ਠੀਕ ਹੈ ਜੀ, ਠੀਕ ਹੈ, ਠੀਕ।
ਹਾਂ, ਇਹ ਰਹਿ ਗਈ ਆ ਮਹਾਰਾਜ ਦੀ ਕਿਰਪਾ ਨਾਲ, ਇਹਨੂੰ ਹੋਰ ਪੰਜਵਾਂ ਮਹੀਨਾ ਲੱਗ ਗਿਆ ਇਹਨੂੰ। ਇਹ ਇਕੱਠੀਆਂ ਬਣੀਆਂ ਸੀ ਬਾਈ।
ਅੱਛਾ, ਇਹਨੂੰ ਪੰਜ ਇਹਦੀ ਥੋੜੀ ਜਿਹੀ ਹੈਲਥ ਘੱਟ ਹੈ ਇਹਦੇ ਤੋਂ ਨਾ।
ਹਾਂ, ਇਹ ਖਾਂਦੀ ਘੱਟ ਯਾਰ ਬਾਈ ਥੋੜਾ ਜਿਹਾ, ਪਤਾ ਨਹੀਂ ਗੱਲ ਆ।
ਹਾਂ, ਕੋਈ ਨਹੀਂ, ਇਹ ਲਿਵਰ ਟੌਨਿਕ ਦੱਸਦੇ ਆ। ਵੈਸੇ ਵੀ ਨਾ ਗਰਮੀ 'ਚ ਬਈ ਪਸ਼ੂ ਦੇ ਵਜਨ ਘੱਟ ਲੱਗ ਜਾਂਦਾ, ਤੇ ਥੋੜਾ ਜਿਹਾ ਆਪਾਂ ਨੂੰ ਫੀਡ ਦਾ ਕੰਟਰੋਲ ਕਰਨਾ ਪਊਗਾ ਵੀ ਜਾਂ ਤਾਂ ਦੋ ਤਿੰਨ ਟਾਈਮ ਫੀਡ ਪੈ ਜੇ ਤੇ ਜਾਂ ਵੀ ਘੱਟ ਘਟਾ ਦਈਏ, ਫਿਰ ਉਹ ਫੀਡ ਰੋਕਦੀ ਹੈ ਪੱਠੇ ਖਾਣ ਤੋਂ ਪਸ਼ੂ ਨੂੰ, ਕਿਉਂ ਗਰਮੀ 'ਚ ਉਹਨਾਂ ਨਹੀਂ ਬਚਦਾ, ਆਪਣੇ ਆਪ ਦੇ ਤੇ ਹੀ ਲੈ ਲਓ ਤੁਸੀਂ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ, ਠੀਕ ਹੈ। ਇੱਕੇ ਵਾਰੀ। ਹਾਂ, ਠੀਕ ਹੈ ਜੀ।
ਹਾਂ, ਤੇ ਇਹ ਮੱਝ ਦੇ ਵੀ ਐਤਕੀ ਬਾਈ ਸਮਰਾਟ ਭਰਾਇਆ ਸੀ ਬਾਈ, ਕਹਿੰਦਾ ਥੇਮ ਕੇਰਿੰਗ ਵਾਲਾ, ਤਿੰਨ ਟੀਕੇ ਭਰੇ ਸੀਗੇ।
ਹਾਂ, ਠੀਕ ਹੈ। ਤਾਂ ਬਾਈ ਬਹੁਤ ਸ਼ੌਕ ਨਾਲ ਭਰਾਇਆ ਸੀ
ਹਾਂ, ਟੀਕੇ ਬਾਈ ਸ਼ੌਂਕ ਨਾਲ ਹੀ ਭਰਾਉਂਦਾ, ਤੇ ਇਹਦੇ ਜਪੀਟਰ ਭਰਾ ਭਰਿਆ।
ਬੰਦਾ ਲੱਗਾ ਹੋਇਆ ਸਪੈਸ਼ਲ, ਆਪਾਂ ਨੂੰ ਸਟਰਾ ਵੀ ਦੇ ਗਿਆ ਬੰਦਾ।
ਓਕੇ, ਇਹ ਇਹ ਚੈੱਕ ਪਾਸ ਹੋ ਗਈ ਹੈ ਬਾਈ ਹੈ।
ਹਾਂਜੀ ਹਾਂਜੀ, ਉਹਦੇ ਫੇਰ ਇਹ ਚੈੱਕ ਪਾਸ ਹੋ ਗਿਆ ਜੀ, ਫਿਰ ਪੰਜਵਾਂ ਮਹੀਨਾ ਲੱਗ ਗਿਆ।
ਤੇ ਤੁਸੀਂ ਆਮ ਬਈ ਪਸ਼ੂ ਤਿਆਰ ਕਰਕੇ ਵੇਚ ਦਿੰਦੇ ਆ ਕਿ ਦੁੱਧ ਤੇ ਕੰਮ ਕਰਦੇ ਆ?
ਨਹੀਂ, ਮੈਂ ਦੁੱਧ ਤੇ ਲਾਏ ਵੇ ਜੀ, ਦੁੱਧ ਤੇ ਲਾਇਆ।
ਅੱਛਾ, ਦੁੱਧ ਤੇ ਲਾਇਆ। ਕੀ ਰੇਟ ਦੁੱਧ ਪੈ ਜਾਂਦਾ ਬਾਈ?
ਦੁੱਧ ਤਾਂ ਬਈ ਡੇਅਰੀ ਤੇ ਜੇ ਹਿਸਾਬ ਲਾਈਏ ਤਾਂ ਕੋਈ ਏਡਾ ਫਾਇਦਾ ਤਾਂ ਹੈ ਨਹੀਂਗਾ, ਸ਼ੌਂਕ ਹੀ ਆ ਵਾ।
ਨਹੀਂ ਫੇਰ ਵੀ ਮੱਝਾਂ ਦਾ ਮੰਨ ਲਓ, ਮੱਝਾਂ ਤੇ ਗਾਵਾਂ ਦਾ ਮਿਕਸ ਕਰਕੇ, ਠੀਕ ਹੈ।
ਯਾਨੀ ਕਿ ਸੱਠ ਕੁ ਰੁਪਈਏ ਇਹ ਮੱਝਾਂ ਦਾ ਤੇ ਮੱਝਾਂ ਨਹੀਂ, ਮੈਂ ਡੋਡੀ ਪਾਉਣਾ ਜੀ, ਇਹ ਗਾਵਾਂ ਦਾ ਪੈਂਤੀ ਰੁਪਈਏ ਆ ਜਾਂਦਾ,
ਮੰਨ ਲਓ ਵੀ ਗਾਵਾਂ ਦਾ ਪੈਂਤੀ ਤੇ ਮੱਝਾਂ ਦਾ ਸੱਠ, ਤੇ ਫੀਡ
ਇਹ ਇਹਨਾਂ ਦਾ ਸੱਠ ਰੁਪਈਏ ਆ ਜਾਂਦਾ। ਫੇਰ ਤਾਂ ਮੈਂ ਆਪਦੀ ਬਣਵਾਉਣਾ ਬਾਈ।
ਆਪਦੀ ਬਣਾਉਣੇ ਆ।
ਹਾਂ, ਮੈਂ ਜਾਣੀ ਕਿ ਪੈ ਜਾਂਦੀ ਪੈਂਤੀ ਛੱਤੀ ਸੌ ਨੂੰ ਫੇਰ ਪੈ ਜਾਂਦੀ ਮੈਨੂੰ।
ਆ ਇੰਨੇ ਕੁ ਨੂੰ ਤਾਂ ਪੈਂਦੀ ਹੈ ਬਈ ਜਿਹੜੀ ਚੰਗੀ ਫੀਡ ਆ।
ਆਪਾਂ ਆਪਦੀ ਬਣਵਾਉਂਦੇ ਬਾਈ ਜੀ।
ਹਾਂ, ਪਰ ਪਸ਼ੂ ਤੁਹਾਡੇ ਸਹੀ ਆ, ਜਿਹੜੀ ਗੱਲ ਆ ਵੀ ਹੈਲਥ 'ਚ ਕੋਈ ਪ੍ਰੋਬਲਮ ਨਹੀਂ ਗੀ।
ਹਾਂਜੀ, ਆਪਦੀ ਬਣਾਉ। ਹਾਂਜੀ, ਨਹੀਂ ਆਪਣੇ ਅੱਗੇ ਨਿਕਲਿਆ ਯਾਰ, ਆਹ ਪਹਿਲੀ ਮੇਰੀ ਸਮੱਸਿਆ ਆਈ ਆ।
ਤੇ ਰਿਪੀਟਰ ਦੀ ਵੀ ਇਦੋਂ ਪਹਿਲਾਂ ਨਹੀਂ ਆਈ ਬਈ? ਤੇ ਚਾਰ ਪਾਉਣੇ ਆ ਕਿ ਤੂੜੀ?
ਨਹੀਂ, ਮੈਂ ਤੂੜੀ ਪਾਉਣਾ ਬਈ, ਆਪਾਂ ਘਰ ਦੇ ਪੱਠੇ ਤੇ ਹਰਾ ਪੱਠਾ ਉਹਦਾ ਤੇ ਤੂੜੀ ਬਸ।
ਫੇਰ ਤਾਂ ਜਮਾ ਹੀ ਨਹੀਂ ਆਉਣੀ ਬਾਈ, ਫੇਰ ਆਉਂਦੀ ਵੀ ਨਹੀਂ। ਹਾਂ, ਚਾਰ ਕਰਕੇ ਚਾਰ ਨਾਲ ਜਿਵੇਂ ਤੈ ਪਸ਼ੂ ਦੇਖ ਕੇ ਬਾਈ ਦੇ ਇਹੀ ਲੱਗਦਾ ਵੀ ਚਾਰ ਪਾਉਂਦੇ ਹੀ ਨਹੀਂ ਤਾਂ ਹੈਲਥ ਬਹੁਤ ਵਧੀਆ ਪਸ਼ੂਆਂ ਦੀ, ਤੇ ਜ਼ਿਆਦਾਤਰ ਚਾਰ ਵਾਲੇ ਪਸ਼ੂਆਂ ਦੀ ਤੁਹਾਨੂੰ ਪਤਾ ਹੈਲਥ ਤਾਂ ਵਧੀਆ ਬਣ ਜਾਂਦੀ ਹੈ, ਪਰ ਰਿਪੀਟਰ ਹੋ ਜਾਂਦੇ ਆ ਪਸ਼ੂ।
ਹਾਂਜੀ ਹਾਂਜੀ।
ਪਰ ਬਾਈ ਕਹਿੰਦਾ ਵੀ ਤੂੜੀ ਪਾਉਣੇ ਆ ਆਪਾਂ, ਤੇ ਐਤਕੀ ਚਲੋ ਤੂੜੀ ਹੈ ਵੀ ਮੰਦੀ ਬਾਈ ਹਨਾ, ਚਲੋ ਆਪਣੀ ਤਾਂ ਘਰ ਦੀ ਹੁੰਦੀ ਹੈ, ਪਰ ਫਿਰ ਵੀ ਤੂੜੀ ਐਤਕੀ ਮੰਦੀ ਆ।
ਨਹੀਂ ਥੋੜੀ। ਹਾਂ, ਸਹੀ ਗੱਲ ਹੈ, ਸਹੀ ਗੱਲ। ਹਾਂ, ਨਹੀਂ ਦਾਣਾ ਮੈਂ ਕੋਲੇ ਖੜ ਕੇ ਬਣਵਾ ਕੇ ਲਿਆਉਣਾ, ਤੇ ਆਪਾਂ ਜਿੰਨਾ ਇਹਨਾਂ ਦੁੱਧ ਦਾ
ਠੀਕ ਹੈ, ਜਿਹੜੀ ਫੀਡ ਬਣਾਉਣੇ ਆ ਬਾਈ ਆਪ ਸਮਾਨ ਲੈ ਕੇ ਦਿੰਦੇ ਆ ਕਿ ਉਹੀ ਕੋਲੋਂ ਪਾ ਲੈਂਦੇ ਆ?
ਉਸ ਮੈਂ ਘਰੋਂ ਲੈ ਜਾਂਦਾ ਹੁੰਦਾ, ਉਸ ਉੱਥੋਂ ਵੇਖ ਕੇ ਚੰਗੀ ਕੁਆਲਿਟੀ ਦਾ ਕੋਲੇ ਖੜ ਕੇ ਆਪ ਪਵਾਈਦਾ।
ਹਾਂ, ਕੋਲੋਂ ਖੜ ਕੇ। ਠੀਕ ਹੈ, ਪੈਂਤੀ ਛੱਤੀ ਸੌ ਨੂੰ ਪੈਂਦੀ ਹੈ।
ਹਾਂ, ਪੈਂਦੀ ਹੈ ਜੀ। ਹਾਂਜੀ, ਬਾਕੀ ਆਪਾਂ ਜਿਹੜੀ ਚੀਜ਼ ਪਵਾਵਾਂਗੇ ਕੁਆਲਿਟੀ ਦੀ ਰੇਟ ਵੱਧ ਵੀ ਜਾਂਦਾ, ਕੋਸਟਲੀ ਵੀ ਹੋ ਜਾਂਦੀ ਆ।
ਠੀਕ, ਹਾਂ ਹਾਂ ਬਾਈ, ਉਹ ਤਾਂ ਫਿਰ ਵਧੀ ਘਟੀ ਜਾਂਦਾ ਨਾ, ਕੱਚੇ ਮਾਲ ਦਾ ਰੇਟ ਤਾਂ ਵਧੀ ਘਟੀ ਜਾਣਾ ਨਾ।
ਜੇ ਜੇ ਆਪਾਂ ਮਟੀਰੀਅਲ ਪਾਵਾਂਗੇ। ਹਾਂਜੀ, ਤੇ ਮੈਂ ਦੁੱਧ ਤੋਂ ਓਵਰ ਯਾਨੀ ਕਿ ਡੇਢ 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 ਕਿਲੋ ਨੂੰ ਫੀਡ ਪਾ ਦਿੰਦਾ ਵੀ ਇਹਨਾਂ ਦੀ ਹੈਲਥ ਸਹੀ ਰਵੇ।
ਹਾਂ,
ਹਾਂ, ਡੇਢ ਕਿਲੋ ਵਾਂਗੂ ਨਾ ਇਹਨਾਂ ਨੂੰ, ਇਹਨਾਂ ਦੀ ਸਿਹਤ ਵਾਸਤੇ ਪਾਉਂਦਾ, ਸਿਹਤ ਵਾਸਤੇ ਪਾਉਂਦਾ।
ਹੈਲਥ ਸਹੀ ਰਵੇ। ਠੀਕ ਹੈ, ਮੰਨ ਲਓ ਮੰਨ ਲਓ ਡੇਢ ਕਿਲੋ ਇਹਨਾਂ ਦੀ ਸਿਹਤ ਵਾਸਤੇ ਆ, ਜਿਹੜੀ ਦੁੱਧ ਦੇ ਹਿਸਾਬ ਨਾਲ ਪਾਉਣੀ ਆ ਉਹ ਪਾਉਣੀ ਆ।
ਹਾਂ, ਉਹਦੇ ਉੱਤੇ ਪਾਉਂਦਾ ਉਹਨਾਂ ਨੂੰ, ਸਿਹਤ ਸਹੀ ਰਵੇ ਉਹਨਾਂ ਦੀ।
ਅੱਛਾ, ਉਹਦੇ ਉੱਤੇ ਪਾਉਣੇ ਵੀ ਸਿਹਤ ਸਹੀ ਰਵੇ, ਵੀ ਆਪਾਂ ਨੂੰ ਐ ਨਹੀਂ ਵੀ ਆਪਾਂ ਇਹਨਾਂ ਚੋਂ ਕੁਛ ਯਾਰ ਕਮਾਈ ਕਰਨੀ ਹੈ ਕੱਢਣਾ, ਵੀ ਪਸ਼ੂ ਸੋਹਣੇ ਲੱਗਣ।
ਹਾਂ, ਫਿਰ ਅਗਲੇ ਸੂਏ ਅਗਲੇ ਸੂਏ ਫੇਰ ਹੀ ਸੁਣੂੰਗਾ ਬਾਈ ਇਹ ਫੇਰ।
ਬਾਕੀ ਨਾਲੇ ਬਈ ਆਪਾਂ ਨੂੰ ਆਹ ਕਮਾਈ ਹੈ ਜਿਹੜੀ ਦੋ ਕੱਟੀਆਂ ਖੜੀਆਂ, ਇਹ ਕਮਾਈ ਹੈ ਜੇ ਚੰਗੇ ਆਪਾਂ ਜੇ ਫੇਰ ਹੀ ਸੂਣਗੀਆਂ ਤਾਂ ਫੇਰ ਹੀ ਆਪਾਂ ਨੂੰ ਕਮਾਈ ਦੇਣਗੀਆਂ।
ਹਾਂ, ਸਹੀ ਗੱਲ, ਸਹੀ ਗੱਲ ਹੈ, ਸਹੀ ਗੱਲ ਹੈ ਜੀ।
ਇਹ ਪਸ਼ੂ ਕਿੰਨੇ ਦੇ ਖਰੀਦੇ ਆ ਬਾਈ? ਤਿੰਨ?
ਇਹ ਬਈ ਜੀ ਆਹ ਜਿਹੜੀ ਗਾਂ, ਇਹ ਆਪਾਂ ਬਿਆਲੀ ਹਜ਼ਾਰ ਦੇ ਲਈ, ਇਹ ਪੰਜਾਂ ਮਹੀਨਿਆਂ ਦੀ ਗੱਭਣ ਆ ਤੇ ਦਸ ਕਿਲੋ ਦੁੱਧ ਦਾ।
ਹਾਂ, ਠੀਕ ਹੈ, ਠੀਕ ਹੈ ਬਾਈ।
ਤੇ ਆਹ ਝੋਟੀਆਂ ਲਈਆਂ ਪਝੱਤਰ ਪਝੱਤਰ ਹਜ਼ਾਰ ਦੀਆਂ, ਇਹ ਪੰਜਾਂ ਪੰਜਾਂ ਮਹੀਨਿਆਂ ਦੀਆਂ ਗੱਭਣ ਆ ਤੇ ਦੁੱਧ ਹੈਗਾ ਜਿਹੜਾ ਚਾਰ ਚਾਰ ਕਿਲੋ ਦੁੱਧ ਆ।
ਅੱਛਾ ਇਹ ਹਾਂ, ਅੱਛਾ, ਤੇ ਇਹ ਬਾਈ ਫਿਰ ਸਾਂਭ ਕੇ ਵੇਚੋਗੇ ਕਿ ਇਹ ਵੀ ਰੱਖੋਗੇ?
ਨਹੀਂ, ਇਹ ਆਹ ਝੋਟੀ ਤਾਂ ਮੈਂ ਰੱਖੂੰਗਾ ਯਾਰ, ਉਹ ਹਾਂ, ਉਹ ਵੇਚ ਲਾਂਗੇ ਜਿਵੇਂ ਹੋਈ ਫਿਰ ਗਾਂ।
ਆਹ ਚੰਗੀ ਆ। ਅੱਛਾ, ਜਿਵੇਂ ਹੋਈ ਉਵੇਂ ਕਰੋਗੇ।
ਹਾਂ, ਆਹ ਝੋਟੀ ਮਿੱਠੀ ਆ, ਬਹੁਤ ਚੰਗੀ ਹੈ।
ਠੀਕ ਵੀ ਇਹ ਕਿਵੇਂ ਤਰਕੀਬ ਬਾਈ ਮਨ ਚ ਵੀ ਯਾਰ ਸਾਂਭ ਲਗੇ ਪਸ਼ੂ ਕੇ ਵਧਾਉਣਾ ਕੰਮ?
ਇਹ ਮੈਂ ਤਾਂ ਕਿ ਵਧਾਉਣ ਬਾਰੇ ਸੋਚ ਰਿਹਾ ਯਾਰ।
ਅੱਛਾ, ਵਧਾਉਣੇ ਆ।
ਹਾਂ, ਵਧਾਉਣ ਬਾਰੇ ਸੋਚ ਰਿਹਾ ਮੈਂ।
ਠੀਕ ਆ, ਉਹ ਸ਼ੈੱਡ ਦੀ ਤਿਆਰੀ ਹੋ ਰਹੀ ਹੈ।
ਆਹ ਉਹ ਸ਼ੈੱਡ ਬਣਾਈ ਜਾਂਦੇ ਹੈਗਾ।
ਅੱਛਾ, ਉਧਰਲੇ ਪਾਸੇ ਬਣਾਓਗੇ ਬਾਈ?
ਹਾਂ, ਉਹ ਜਗ੍ਹਾ ਪਈ ਆਪਣੇ ਕੋਲੇ।
ਅੱਛਾ ਹਾਂ, ਉਧਰ ਬਹੁਤ ਜਗ੍ਹਾ ਪਈ ਹੈ ਬਾਈ, ਸ਼ੈੱਡ ਬਣਾਉਣ ਵਾਲੀ ਹੈ ਸਪੈਸ਼ਲ।
ਹਾਂ ਹਾਂ, ਬਾਈ ਸ਼ੈੱਡ ਵਾਲੇ ਆ।
ਠੀਕ ਹੈ, ਠੀਕ ਹੈ।
ਉੱਥੇ ਨਾਲ ਤਾਂ ਬੰਦ ਕਰਾਂਗੇ, ਨਾਲੇ ਵੱਛੀਆਂ ਵੁੱਛੀਆਂ ਖੁੱਲੀਆਂ ਛੱਡ ਦਾਂਗੇ ਬੱਚੇ।
ਹਾਂ, ਖੁੱਲੀਆਂ ਛੱਡੋਗੇ ਤਾਂ ਬਾਈ ਵਧੀਆ ਜ਼ਿਆਦਾ ਗਰੋਥ ਹੋਊਗੀ।
ਹਾਂ, ਫਿਰ ਸਾਡੀ ਹੈਲਥ ਚੰਗੀ ਰਹਿੰਦੀ ਖੁੱਲੀਆਂ ਕਰਕੇ।
ਹਾਂ ਹਾਂ, ਧੰਨਵਾਦ ਜੀ। ਵੀਡੀਓ ਨੂੰ ਕਰਿਓ ਜੇ ਸ਼ੇਅਰ, ਚੈਨਲ ਨੂੰ ਕਰਿਓ ਜੇ ਸਬਸਕ੍ਰਾਈਬ। ਤੁਹਾਨੂੰ ਪਸ਼ੂ ਦਿਖਾਏ ਆ ਤੇ ਇੱਕ ਜਿਹੜੀ ਮੇਨ ਚੀਜ਼ ਦੱਸੀ ਆ ਤੁਹਾਨੂੰ ਵੀ ਥੋੜਾ ਜਿਹਾ ਟਾਈਮ ਪਾ ਲਿਆ ਕਰੋ ਪਸ਼ੂ ਦੇ ਸੂਣ ਤੱਕ ਜੀ, ਜਿਵੇਂ ਦੋ ਕੁ ਮਹੀਨੇ ਤੋਂ ਬਾਅਦ ਟੀਕਾ ਭਰਾਇਆ ਕਰੋ, ਖਾਸ ਕਰ ਗਾਵਾਂ ਦੇ, ਕਿਉਂ ਗਾਵਾਂ ਨੇ ਦੁੱਧ ਵੀ ਜ਼ਿਆਦਾ ਦੇਣਾ ਹੁੰਦਾ, ਦੇਣਾ ਵੀ ਲੰਮਾ ਟਾਈਮ ਹੁੰਦਾ ਜੀ। ਠੀਕ ਹੈ, ਮੱਝਾਂ 'ਚ ਥੋੜੀ ਜਿਹੀ ਇਹ ਚੀਜ਼ ਘੱਟ ਆ, ਜਿਵੇਂ ਮੱਝਾਂ 'ਚ ਤਾਂ ਤੁਸੀਂ ਜੇ ਪੈਂਤੀ ਦਿਨਾਂ ਬਾਅਦ ਵੀ ਟੀਕਾ ਭਰਾ ਦਿੰਦੇ ਤਾਂ ਕੋਈ ਇਸ਼ੂ ਨਹੀਂ ਆਉਂਦਾ ਹੈਗਾ, ਪਰ ਗਾਵਾਂ ਵੀਕ ਹੋ ਜਾਂਦੀਆਂ ਜੀ, ਗਾਵਾਂ ਇੰਨੀ ਸਿਹਤ ਸਿਹਤ ਦੀਆਂ ਵਧੀਆ ਨਹੀਂ ਹੁੰਦੀਆਂ, ਮੰਨ ਲਓ ਵੀ ਹੈਲਥ ਐਡੀ ਉਹ ਝੱਲ ਨਹੀਂ ਸਕਦੀਆਂ ਹੁੰਦੀਆਂ। ਇੱਕ ਤਾਂ ਵੈਸੇ ਆਪਣੇ ਅਮਰੀਕਨ ਗਾਵਾਂ ਆਪਾਂ ਕਹਿ ਦਿੰਦੇ ਆ ਵੀ ਯਾਰ ਉਧਰੋਂ ਆ ਕੇ ਵਾਤਾਵਰਨ ਹੀ ਇਹਨਾਂ ਦੇ ਸੈੱਟ ਆਇਆ, ਤੇ ਚਲੋ ਹੈ ਤਾਂ ਭਲਾ ਦੋਗਲੀਆਂ ਗਾਵਾਂ, ਪਰ ਫਿਰ ਵੀ ਤੁਸੀਂ ਗਾਂ ਨੂੰ ਘੱਟੋ ਘੱਟ ਦੋ ਤੋਂ ਢਾਈ ਮਹੀਨੇ ਰੈਸਟ ਦਿਆ ਕਰੋ ਸੂਣ ਤੋਂ ਬਾਅਦ। ਭਲਾ ਗਰਮੀ ਸ਼ੁਰੂ ਹੁੰਦੀ ਹੈ, ਕੁਛ ਵੀ ਹੈ, ਪਰ ਘੱਟੋ ਘੱਟ ਦੋ ਮਹੀਨੇ ਦਾ ਛੱਡਿਆ ਕਰੋ ਜੀ, ਨਹੀਂ ਤਾਂ ਫਿਰ ਆਹ ਆਹ ਹਾਲਾਤ ਹੋਣੇ ਹੀ ਆ। ਹੁਣ ਤਿੰਨ ਵਾਰੀ ਟੀਕਾ ਬਾਈ ਨੇ ਭਰਾਇਆ, ਲਕੋਰੀਏ ਦੀ ਸਿਸਟਮ ਆ। ਬਾਕੀ ਇਹਦੇ ਲਕੋਰੀਏ ਵਾਲਾ ਕੇਸ ਤਾਂ ਜੀ ਇਹਦੇ ਜੇਰ ਕਢਾਈ ਸੀ, ਹੋ ਸਕਦਾ ਜੇਰ ਪੱਟ ਪੁੱਟ ਕੇ ਨਿਕਲੀ ਹੋਵੇ, ਤਾਂ ਕਰਕੇ ਵੀ ਪਸ਼ੂ ਕਈ ਵਾਰੀ ਲਕੋਰੀਆ ਜ਼ਿਆਦਾ ਮਾਰਨ ਲੱਗ ਜਾਂਦਾ। ਲਕੋਰੀਆ ਵਾਸਤੇ ਤੁਹਾਨੂੰ ਦੱਸਿਆ ਹੀ ਵੀ ਪਾਕ ਸਪਾਰੀ ਇਹਦੇ ਦੁੱਧ 'ਚ ਹੀ, ਬਾਈ ਨੂੰ ਪਤਾ ਹੀ ਹੈ, ਬਾਈ ਕਹਿੰਦਾ ਮੈਂ ਵੀਡੀਓ ਦੇਖੀ ਆ, ਲਿਆ ਕੇ ਰੱਖੀ ਬੇਟਾ। ਪਾਕ ਸਪਾਰੀ ਇਹਦੇ ਅੱਧਾ ਕਿਲੋ ਦੁੱਧ 'ਚ ਪਾ ਕੇ ਇਹਨੂੰ ਪਿਆ ਦਿਓ, ਤੇ ਇੱਕ ਪ੍ਰੈਗਸਟੇ ਗੋਲਡ ਪਾਊਡਰ ਜੀ, ਤੇ ਜਾਂ ਕੇ ਲੁੱਕੂ ਕੈਟ ਆਉਂਦੀ ਹੈ, ਚੀਜ਼ਾਂ ਬਹੁਤ ਆਉਂਦੀਆਂ ਜੀ। ਤੁਸੀਂ ਨਾਲ ਟੈਰਾਮਾਈਸਿਨ ਐਲ ਏ ਜਾਂ ਕੋਈ ਸੇਫਟੀ ਫੋਰ ਸਾਲਟ ਵਾਲਾ, ਐਕਸਨਲ ਸਾਲਟ ਵਾਲਾ ਟੀਕਾ ਲਾ ਕੇ ਤੇ ਉਹ ਕਿੱਟ ਵੀ ਸ਼ੁਰੂ ਕਰ ਸਕਦੇ ਆ, ਪਰ ਆਹ ਜਿਹੜਾ ਪਾਕ ਸਪਾਰੀ ਵਾਲਾ ਕੰਮ ਆ ਜੀ, ਇਹ ਜ਼ਿਆਦਾ ਵਧੀਆ। ਹਾਂ, ਧੰਨਵਾਦ ਜੀ ਵੀਡੀਓ ਨੂੰ।